ਅੱਜ ਇੱਕ ਬਹੁਤ ਹੀ ਅਹਿਮ ਗੰਭੀਰ ਤੇ ਪੰਜਾਬ ਦੇ ਲੋਕਾਂ ਲਈ ਦੁਖਦਾਇਕ ਵਿਸ਼ਾ ਹੈ ਉਹਦੇ ਤੇ ਅੱਜ ਮੈਂ ਤੁਹਾਡੇ ਨਾਲ ਕੁਝ ਡਾਕੂਮੈਂਟ ਕੁਝ ਜਾਣਕਾਰੀਆਂ ਸਾਂਝੀਆਂ ਕਰਨੀਆਂ ਨੇ ਤਾਂ ਕਿ ਪੂਰੀ ਦੁਨੀਆ ਦੇ ਵਿੱਚ ਬੈਠੇ ਲੋਕਾਂ ਨੂੰ ਖਾਸ ਤੌਰ ਤੇ ਪੰਜਾਬੀਆਂ ਨੂੰ ਇਹ ਪਤਾ ਲੱਗੇ ਕਿ ਕਿਵੇਂ ਪੁਰਾਣੀਆਂ ਰਾਜਕਨਨ ਵਾਲੀਆਂ ਸਰਕਾਰਾਂ ਨੇ ਪੰਜਾਬ ਦੇ ਲੋਕਾਂ ਦੇ ਟੈਕਸ ਦੇ ਪੈਸੇ ਨੂੰ ਲੁੱਟਿਆ ਕਿਵੇਂ ਉਹਨਾਂ ਨੇ ਸਾਰੇ ਜਿਹੜੇ ਕਾਨੂੰਨ ਬਦਲੇ ਆਪਣੇ ਹੱਕ ਚ ਕੀਤੇ ਉਸ ਤੋਂ ਬਾਅਦ ਉੱਥੇ ਕੀ ਕੀ ਉਸਰਿਆ ਬਣਿਆ ਲੋਕਾਂ ਦੇ ਟੈਕਸ ਦੇ ਪੈਸੇ ਨੂੰ ਕਿ ਮੈਂ ਆਪਣੇ ਹਿੱਤਾਂ ਲਈ ਵਰਤਿਆ ਇਹਦੇ ਬਾਰੇ ਮੈਂ ਤੁਹਾਡੇ ਨਾਲ ਜਾਣਕਾਰੀਆਂ ਸਾਂਝੀ ਕਰਨੀ ਹੈ ਮੈਂ ਖੁਦ ਵੀ ਪਹਿਲਾਂ ਕਹਿੰਦਾ ਰਿਹਾ ਆਪਣੇ ਇਲੈਕਸ਼ਨ ਦੇ ਵੇਲੇ ਜਦੋਂ ਲੋਕਾਂ ਕੋਲ ਜਾਂਦੇ ਸੀ ਕਿ ਇਹਨਾਂ ਨੇ ਜਿਹੜੇ ਵੱਡੇ ਵੱਡੇ ਹੋਟਲ ਬਣਾਏ ਨੇ ਉਹਨਾਂ ਦੀਆਂ ਨੀਹਾਂ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦੇ ਲਖੋਨੇ ਸੋ ਸਾਰੀਆਂ ਜਾਣਕਾਰੀਆਂ ਜਦੋਂ ਇਕੱਠੀਆਂ ਕਰਵਾਈਆਂ ਗਈਆਂ ਤਾਂ ਬਹੁਤ ਹੈਰਾਨੀਜਨਕ ਤੱਥ ਸਾਹਮਣੇ ਆਏ ਨੇ ਤੇ ਅੱਜ ਦੀ ਹੈ ਜਿਹੜੀ ਪ੍ਰੈਸ ਕਾਨਫਰੰਸ ਹੈ ਇਹਦੇ ਵਿੱਚ ਮੈਂ ਜਿਹੜਾ ਸੁਖ ਵਿਲਾਸ ਹੋਟਲ ਹੈ 7 ਸਟਾਰ ਜਿਹਦਾ ਇੱਕ ਰਾਤ ਦਾ ਰਹਿਣ ਦਾ ਕਿਰਾਇਆ 4 ਤੋਂ 5 ਲੱਖ ਵੀ ਹੈ ਹਰ ਕਮਰੇ ਦੇ ਪਿੱਛੇ ਪੂਲ ਹੈ ਕੁਤੇ ਬਾਰੇ ਮੈਂ ਜਾਣਕਾਰੀ ਦੇਣੀ ਅਸਲ ਚ ਉਹਦਾ ਨਾਮ ਸੁਖ ਵਿਲਾਸ ਨਹੀਂ ਹੈਗਾ ਉਹਦਾ ਨਾਮ ਹੈਗਾ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਦੇ ਨਾਂ ਤੇ ਪੱਲਨਪੁਰ ਪਿੰਡ ਹੈ ਮਾਜਰੀ ਬਲਾਕ ਦਾ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਇਹਦੀ ਸ਼ੁਰੂਆਤ ਹੁੰਦੀ ਹੈ ਮੈਟਰੋ ईको ग्रीन रिजॉर्ट शुरुआत हों जो उन्नीस सौ पचासी बादल फैमिली ने छियासी कनाल सोलह मरले जमीन खरीदी पलनपुर पिंड की ਤੋਂ ਤੋਂ ਬਾਅਦ ਕਿਉਂਕਿ ਇਹ ਜਿਹੜਾ ਏਰੀਆ ਇੱਥੇ ਕੰਸਟਰਕਸ਼ਨ ਨਹੀਂ ਹੋ ਸਕਦੀ ਫੋਰੈਸਟ ਦਾ ਏਰੀਆ ਉਦੋਂ ਉਹਨਾਂ ਨੇ ਇੱਕ ਇਕੋ ਟੂਰਿਜ਼ਮ ਪਾਲਿਸੀ ਲਿਆਂਦੀ 2009 ਚ ਇਕੋ ਟੂਰਿਜ਼ਮ ਪਾਲਿਸੀ ਦੇ ਅੰਡਰ ਅਮੈਂਡਮੈਂਟ ਕਰ ਲਈ ਕਿ ਇੱਥੇ ਹੋਟਲ ਬਣ ਸਕਦਾ ਤੇ ਨਾਲ ਨਾਲ ਕਾਫੀ ਹੋਰ ਅਮੈਂਡਮੈਂਟ ਆਪਣੇ ਫਾਇਦੇ ਨੂੰ ਦੇਖਦੇ ਹੋਏ ਕਰ ਲਈਏ ਇੱਥੇ ਪਹਿਲਾਂ ਪੋਲਟਰੀ ਫਾਰਮ ਸੀਗਾ ਬਾਦਲ ਪਰਵਾਰ ਦਾ ਤੇ ਫਿਰ ਉਹਨੂੰ ਬਦਲ ਕੇ ਉੱਥੇ ਹੋਟਲ ਬਣਾਉਣ ਦਾ ਸੀਐਲਯੂ ਲੈ ਲੈ ਗਿਆ ਖੁਦੀ ਸੀਗੇ ਤਸੀਲੂ ਕੌਣ ਮਨਾ ਕਰ ਦੂਗਾ ਜੇ ਤੁ ਆਪ ਹੀ ਤਾਂ ਦੇਣਾ हालांकि पी एल पी ए पंजाब लैंड प्रिजरवे एक्ट उन्नीस सौ के तहत उत्थे कोई भी कमर्शियल एक्टि एक्टिविटी नहीं की जा सकती तो कंपनी ने अप्रूवल ले लिया सत पॉइंट सताई हैकटेयर लगभग तो भीकड़ फॉरैस का जोड़ा है 232009 ਨੂੰ ਅਪਰੂਵਲ ਲੈ ਲਿਆ ਜੀ ਕੀ ਤੋਂ ਲੈਣਾ ਸੀ ਆਪ ਹੀ ਗਵਰਨਮੈਂਟ ਸੀ ਆਪਣੇ ਆਪ ਤੋਂ ਹੀ ਅਪਰੂਵਲ ਲੈ ਲਿਆ ਪੰਜਾਬ ਹੈਰੀਟੇਜ ਐਂਡ ਟੂਰਿਜ਼ਮ ਪ੍ਰਮੋਸ਼ਨ ਬੋਰਡ ਨੇ ਅਪਰੂਵਲ ਦਿੱਤਾ 16 12 2010 ਫਾਰ ਸੈਟਿੰਗ ਅਪ ਇਕੋ ਟੂਰਿਜ਼ਮ ਰਿਜ਼ੋਰਟ ਇਨ ਵਿਲੇਜ ਪੱਲਨਪੁਰ ਅਨਦਰ ਕੰਪਨੀ ਤਾਜ ਟਰੈਵਲ ਪ੍ਰਾਈਵੇਟ ਲਿਮਟਿਡ ਉਹਨੇ ਵੀ ਅਪਰੂਵਲ ਲੈ ਲਈ 293 2012 ਨੂੰ ਦੋਨੇ ਕੰਪਨੀ ਇਹਨਾਂ ਦੀਆਂ ਨੇ ਉਹਨੇ ਵੀ ਇਕੋ ਟੂਰਿਜ਼ਮ ਵਾਸਤੇ ਜਗ੍ਹਾ ਲਈ 23 ਕਨਾਲ 16 ਮਰਲੇ ਪੱਲਨਪੁਰਚੀ ਤੇ ਫਿਰ ਕੰਪਨੀ ਓਨਡ ਬਾਈ ਬਾਦਲ ਫੈਮਿਲੀ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਲਿਮਟਿਡ ਨੇ 23 ਕਨਾਲ 16 ਮਰਲੇ ਲੈਂਡ 57 2013 ਨੂੰ ਤਾਜ ਟ੍ਰੈਵਲ ਤੋਂ ਖਰੀਦ ਲਈ ਅਬਦੀਉਈ ਕੰਪਨੀ ਨੇ ਆਬਦੀ ਕੰਪਨੀ ਨੂੰ ਜ਼ਮੀਨ ਵੇਚਤੀ ਇਕੱਠੀ ਕਰ ਲਈ ਲਿਖੀ ਜਾਏ ਉਹਨਾਂ ਜੇ ਕੋਈ ਜੇ ਕੋਈ ਕੁਝ ਕੋਈ ਵੀ ਤੱਥ ਤੁਹਾਨੂੰ ਸਮਝ ਨਾ ਆਵੇ ਦੁਬਾਰਾ ਦੱਸ ਦੂੰਗਾ ਫਿਰ ਕਿੰਨਾ ਬਣ ਗਿਆ ਜੀ ਇਹ ਪਬਲਿਕ ਪ੍ਰਾਈਵੇਟ ਲਿਮਿਟਿਡ ਕੰਪਨੀ ਬਣاتی ਪਾਕਟ A 86 ਕ ਨਾਲ 16 ਮਰਲੇ ਪਾਕਟ B ਦੇ ਵਿੱਚ 55 ਕ ਨਾਲ 16 ਮਰਲੇ ਪਾਕਟ C 'ਚ 23 ਕ ਨਾਲ 16 ਮਰਲੇ ਟੋਟਲ 20.8 ਏਕੜ पॉकेट एच एटी सिक्स कैनाल एंड सोलह मरले पॉकेट बी फिफ्टी फाइव कैनाल एंड सोलह मरले पॉकेट सी ट्वेंटी थ्री कनाल एंड सोलह मरले टोटल टू पॉइंट एट 8.42 हेक्टेयर एट पॉइंट फोर टू हैक्टेयर जमीन किटी होगी बी एक किले मेजॉरिटी ऑफ द शेयर ऑफ मैट्रो इको ग्रीन रिजोर्ट लिमिटेड एक कि ने जी बादल परिवार को ले. ਸੁਖਵੀਰ ਬਾਦਲ ਕੋਲ 183225 ਸ਼ੇਅਰ ਨੇ ਇਸ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਦੇ 100 ਰੁਪਿਆ ਕੀਮਤ ਦੇ 183225 ਸ਼ੇਅਰ ਮਿਸਸ ਹਰ ਸਿਮਰਤ ਕੌਰ ਬਾਦਲ ਕੋਲ 81500 ਸ਼ੇਅਰ ਨੇ 100 ਰੁਪਿਆ ਉਹਦੀ ਕੀਮਤ ਹੈ ਡੱਬ ਵਾਲੀ ਟਰਾਂਸਪੋਰਟ ਕੰਪਨੀ ਪ੍ਰਾਈਵੇਟ ਲਿਮਟਿਡ ਕੋਲੇ 5350 ਸ਼ੇਅਰ ਨੇ ਸੋ ਜਿਹੜੀ ਇਹਨੂੰ ਨਿਰਮਾਣ ਕਰਨ ਦੀ ਕੰਸਟਰਕਸ਼ਨ ਦੀ ਐਕਟੀਵਿਟੀ ਜਿਹੜੀ 27 5 13 ਨੂੰ ਸ਼ੁਰੂ ਹੁੰਦੀ ਹੈ ਤੇ ਉਸ ਤੋਂ ਬਾਅਦ ਕੰਸਟਰਕਸ਼ਨ ਜਿਹੜੀ ਹੈ ਉਹਦੀ ਕਮਰਸ਼ੀਅਲ ਐਕਟੀਵਿਟੀ 1 4 2016 ਨੂੰ ਸ਼ੁਰੂ ਹੋ ਜਾਂਦੀ ਹੈ। ਸਰ ਰਿਜ਼ੋਰਟ ਜਿਹੜਾ ਉਹ ਉਬਰਾਏ ਸੁਖ ਵਿਲਾਸ ਦੇ ਨਾਮ ਤੇ ਇਸ ਵਕਤ ਪੱਲਨਪੁਰ ਦੇ ਵਿੱਚ ਚੱਲ ਰਿਹਾ ਹੈ। ਹੁਣ ਆ ਜਾਣੇ ਆ ਜੀ। ਜਿਹੜੇ ਪੰਜਾਬ ਬਚਾਓ ਯਾਤਰਾ ਕਰ ਰਹੇ ਐ ਉਹਨਾਂ ਨੇ ਕਿੰਨਾ ਕੁ ਖਜ਼ਾਨੇ ਨੂੰ ਚੂਨਾ ਲਾਇਆ ਮੇਰੇ ਕੋਲੇ ਸਾਰਾ ਕਾਗਜ਼ ਹੈ ਇਨਸੈਂਟਿਵ ਕਿਹੜੇ ਦੇਣੇ ਨੇ ਉਸ ਹੋਟਲ ਨੂੰ ਮੈਂ ਇੱਕ ਗੱਲ ਪਹਿਲਾਂ ਕਲੀਅਰ ਕਰਦਾ ਕਿ ਜਿਹੜੀ ਪਾਲਿਸੀ ਬਣਾਈ ਸੀ ਇਕੋ ਦੀ ਈਕੋ ਟੂਰਿਜ਼ਮ ਦੀ ਉਹ ਚ ਹੋਰ ਕੋਈ ਹੋਟਲ ਨਹੀਂ ਆਇਆ ਇਕੱਲਾ ਇਹਨਾਂ ਦਾ ਹੀ ਸੀ ਬਸ ਇੱਕੋ ਹੋਟਲ ਵਾਸਤੇ ਇਹਨਾਂ ਨੇ ਪਾਲਿਸੀ ਬਣਾਈ ਤੇ ਫਿਰ ਇਨਸੈਂਟਿਵ ਕਿਹੜੇ ਦੇਣੇ ਆ ਐਸ ਐਸਜੀ ਐਸਟੀ ਯਾਨਕਿ ਸਟੇਟ ਦਾ ਜੀਐਸਟੀ ਤੇ ਵੈਟ 75% ਪਲੱਸ ਵੈਟ 75% ਐਸਜੀ ਐਸਜੀਐਸਟੀ ਏ ਉਹਨਾਂ ਨੇ ਮਾਫ ਕਰਵਾ ਲਿਆ ਜੀ ਕਿ ਐਗਜ਼ੈਂਪਸ਼ਨ ਦੇ ਦੋ ਸਾਨੂੰ ਇਹਦੀ ਸਾਨੂੰ ਟੈਕਸ ਨਾ ਲੱਗੇ ਮਾ ਵੀ ਕਿੰਨੇ ਚੱਲ ਨਹੀਂ ਕਰਾ ਲਿਆ ਫॉर 10 ইয়ারਜ਼ 10 ਸਾਲਾਂ ਵਾਸਤੇ ਸਟੇਟ ਦਾ ਜੀਐਸਟੀ ਤੇ ਵੈਟ ਇਸ ਹੋਟਲ ਤੇ ਨਹੀਂ ਲੱਗੂਗਾ ਜੇ ਲੱਗੂਗਾ ਤਾਂ ਉਹ ਵਾਪਸ ਦੇਣਾ ਪਊ ਗਵਰਨਮੈਂਟ ਨੂੰ ਟੋਟਲ ਕਿੰਨੇ ਦਾ ਬਣਦਾ 85 84 ਕਰੋੜ 84 ਲੱਖ 50 ਹਜ਼ਾਰ 85 ਕਰੋੜ 84 ਲੱਖ ਐਂਡ 50 ਹਜ਼ਾਰ ਕੱਲਾ ਵੈਟ ਤੇ ਜੀਐਸਟੀ ਦਾ ਇਸ ਹੋਟਲ ਤੇ ਨਹੀਂ ਲੱਗੂਗਾ ਜੀ ਇਲੈਕਟ੍ਰਿਸਿਟੀ ਡਿਊਟੀ ਕਿਉਂਕਿ ਗਰੀਬ ਪਰਿਵਾਰ ਹੈ ਕਿੱਥੋਂ ਭਰਨਗੇ ਬਿੱਲ ਇਲੈਕਟ੍ਰਿਸਿਟੀ ਡਿਊਟੀ 100% ਮਾਫ ਫਾਰ 10 ইয়ার্স ਪਰ ਐਨ ਨੂੰ ਕਿੰਨੀ ਮਿਲਨੀ ਹੈ 11 ਕਰੋੜ 44 ਲੱਖ 60 ਹਜ਼ਾਰ ਰੁਪਇਆ 11 ਕਰੋੜ 44 ਲੱਖ 60000 ਦੈਨ ਹੋਟਲ ਵੱਡਾ ਹੈ ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ ਇਹ ਵੀ ਨਹੀਂ ਕੰਨੇ ਸੀ ਦੇਣੀ ਇਹ ਵੀ ਕਰਾ ਲਈ ਜੀ 10 ਸਾਲਾਂ ਵਾਸਤੇ 11 ਕਰੋੜ 44 ਲੱਖ 60000 ਟੋਟਲ ਹੋ ਗਿਆ ਜੀ 1 ਅਰਬ 8 ਕਰੋੜ 73 ਲੱਖ 70000 ਜਾਨੀ ਕਿ 108 ਕਰੋੜ 73 ਲੱਖ 70000 ਅਰਬਾਂ ਚ ਹੋ ਗਿਆ ਨਾ ਫਿਰ 10 ਸਾਲਾਂ ਵਾਸਤੇ ਉਹਦਾ ਪੀਰੀਅਡ ਕਿਹੜਾ 11 5 2015 ਤੋਂ 10 5 2025 108 ਕਰੋੜ 1 ارب ਜਾਨੀ ਕਿ ਗਵਰਨਮੈਂਟ ਦੇ ਪੈਸੇ ਚੋਂ ਉਹਨੂੰ ਐਗਜ਼ੈਂਪਸ਼ਨ ਮਿਲੂਗੀ ਕਿ ਉਹਨਾਂ ਨੇ ਪੈ ਟੈਕਸ ਨਹੀਂ ਦੇਣਾ ਮੈਂ ਕਹਿੰਦਾ ਸੀ ਇਲੈਕਸ਼ਨਾਂ ਤੋਂ ਪਹਿਲਾਂ ਕਿ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇ ਇਹ ਗਾਰੇ ਚ ਨਹੀਂ ਲੱਗੀਆਂ ਇਹ ਲੋਕਾਂ ਦੇ ਖੂਨ ਚ ਲੱਗੀਆਂ ਹੋਈਆਂ ਨੇ ਆ ਸਾਹਮਣੇ ਆ ਹੋਰ ਕਿਸੇ ਹੋਟਲ ਨੂੰ ਇਹ ਇਸ ਪਾਲਿਸੀ ਦਾ ਲਾਭ ਨਹੀਂ ਮਿਲਿਆ ਜੀ ਸਿਰਫ ਆਪਣੇ ਹੀ ਬਿਜ਼ਨਸ ਨੂੰ ਵਧਾਉਣ ਵਾਸਤੇ ਉਧਰਲੇ ਪਾਸੇ ਨੂੰ 6 ਲੇਨ ਸੜਕਾਂ ਵੀ ਕੱਡੀਆਂ ਗਈਆਂ ਉਧਰਲੇ ਪਾਸੇ ਨੂੰ 에어ਪੋਰਟਰ ਤੋਂ ਵੀ ਸਿੱਧੀ ਰੋਣ ਇੱਕ ਹੁਕਮ ਦਿੱਤਾ ਕਿ ਸਾਡਾ ਹੋਟਲ ਚੱਲ ਜੇ ਤੇ 4 ਕਰੋੜ 13 ਲੱਖ ਰੁਪਏ ਚ ਸੜਕ ਵੀ ਬਣਵਾਈ ਵਿੱਚ ਉਹ ਉਹ ਘਮਾੜਾ ਤੋਂ ਬਣਵਾਈ ਇੱਕ ਪਿੰਡ ਤੋਂ ਦੂਜੇ ਪਿੰਡ ਤੱਕ ਕਹਿੰਦੇ ਰਸਤਾ ਨਹੀਂ ਹੈਗਾ ਉਹ ਸੜਕ ਬਣਾ ਦੋ ਉਹ ਸੜਕ ਹੁਣ ਕੀ ਹੈ ਇਧਰਲੇ ਪਾਸੇ ਜਿਹੜਾ ਇਹਨਾਂ ਦੀ ਬਿਲਡਿੰਗ ਹੈ ਉਹ ਜਿਹੜੀ ਹੈ ਇੱਟਾਂ ਵਾਲੀ ਹੈ ਸੜਕ ਜਾਂਦੀ ਹੈ ਇੱਕ ਛੋਟੀ ਜੀ ਵਿੱਚੋਂ ਉੱਥੇ ਟੈਂਟ ਵਾਲਾ ਸੜਕਾਂ ਵੀ ਉਹਨਾਂ ਇਹ ਹੀ ਸਰਕਾਰੀ ਬਣਾ ਕੇ ਦੇਵੇ ਤੇ ਹੁਣ ਪੰਜਾਬ ਬਚਾਓ ਕਹਿੰਦੇ ਨੇ ਤੇ ਫਿਰ ਜਿੰਨੇ ਵੀ ਆ ਪਾਲਿਸੀ ਐ ਮੈਂ ਤੁਹਾਨੂੰ ਦੇ ਦੂੰਗਾ ਸਾਰੀ ਪੰਜਾਬ ਇਕੋ ਟੂਰਿਜ਼ਮ ਪਾਲਿਸੀ 2009 ਜਦੋਂ ਰਾਜ ਸੀ ਆ ਸਾਰਾ ਕੁਝ ਜਿਹੜਾ ਉਹ ਆਪਣੇ ਪੱਖ ਦਾ ਇਹਨਾਂ ਦਾ ਕਿ ਆ ਨਹੀਂ ਕਰ ਸਕਦੇ ਆ ਹੋ ਸਕਦਾ ਆ ਨਹੀਂ ਹੋ ਸਕਦਾ ਇਹ ਟੋਟਲ ਜਿਹੜਾ ਨਾ ਕਨਫਲਿਕਟ ਆਫ ਇੰਟਰਸਟ ਹੈ ਮਿਸ ਯੂਜ਼ ਆਫ ਪਾਵਰ ਹੈ ਕਹਿੰਦੇ ਕੰਸਟਰਕਸ਼ਨ ਨਹੀਂ ਹੋ ਸਕਦੀ ਸੀ ਕੈਬਨਟ ਬੁਲਾ ਕੇ ਕੰਸਟਰਕਸ਼ਨ ਹੋ ਸਕਦੀ ਹੈ ਪਾਸ ਕਰਾ ਲਿਆ ਹੋਟਲ ਬੰਨਣਾ ਸ਼ੁਰੂ ਹੋ ਗਿਆ ਜਦੋਂ ਆਖਰੀ ਇੱਟ ਲੱਗੀ ਬਣ ਗਿਆ ਕੈਬਨਟ ਬੁਲਾ ਕੇ ਕਦੇ ਵੀ ਨਹੀਂ ਹੋਣੀ ਹੋ ਸਕਦੀ ਬਸ ਆਪਣੇ ਬਸ ਜਿਹੜਾ ਸੁੱਖ ਵਿਲਾਸ ਹੀ ਬਣੂਗਾ ਤੇ ਸੋ ਸੁੱਖ ਵਿਲਾਸ ਨਾਲ ਸੰਬੰਧਿਤ ਆ ਜਿਹੜੇ ਡਾਕੂਮੈਂਟ ਨਿਕਲੇ ਨੇ ਇਹਦੇ ਵਿੱਚ ਹਜੇ ਬਹੁਤ ਕੁਝ ਹੋਰ ਵੀ ਨਿਕਲੂਗਾ ਕਿਉਂਕਿ ਆਪਣੀ ਉਹ ਸਰਕਾਰ ਚ ਹੀ ਆਪਣੇ ਆਪ ਹੀ ਪਰਮਿਸ਼ਨਾਂ ਦੇਣੀਆਂ ਸੀ ਤੇ ਇਹਦਾ ਜਵਾਬ ਪਤਾ ਨਹੀਂ ਕਦੋਂ ਕੀ ਦੇਣਗੇ ਵਾਈਲਡ ਲਾਈਫ ਵਿਊਇੰਗ ਰਿਵਰ ਕਰੂ ਸਭ ਕੁਝ ਕਰਵਾ ਲਿਆ ਉੱਥੇ ਤੇ ਹਰ ਵਲੀ ਇਕੋ ਟੂਰਿਜ਼ਮ ਵੀ ਨਾਮ ਦੇਤਾ ਉਹਨੂੰ ਸੋ ਜਿੰਨੀਆਂ ਵੀ ਗਾਈਡਲਾਈਨਸ ਨੇ ਫੋਰੈਸਟ ਨਾਲ ਲੇਟਰ ਸਾਰੀਆਂ ਉਹਨਾਂ ਨੇ ਆਪਣੇ ਹੱਕ ਚ ਕਰਾ ਲੀਆਂ ਤੇ ਮਿਨਿਮਮ ਢਾਈ ਏਕੜ ਦੀ ਲੈਂਡ ਜਿਹੜੀ ਹੈ ਮੈਂਟਰੀ ਕਰਤੀ ਕਿ ਢਾਈ ਏਕੜ ਤੋਂ ਥੱਲੇ ਨਹੀਂ ਹੋਣੀ ਚਾਹੀਦੀ ਦੁਬਾਰਾ ਕਰ ਲਓ ਜਦੋਂ ਹੋਰ ਕੋਈ ਹੋਟਲ ਆਉਣਾ ਹੀ ਨਹੀਂ ਉੱਥੇ ਪੜਨ ਨਹੀਂ ਦੇਣਾ ਤਾਂ ਫਿਰ ਉਹ ਉਹਦਾ ਇਸ ਅਮੈਂਡਮੈਂਟ ਦਾ ਕੋਈ ਫਾਇਦਾ ਨਹੀਂ ਰਿਹਾ ਤਾਂ ਹੁਣ ਮੈਂ ਤੁਹਾਡੇ ਸਾਹਮਣੇ ਇਹ ਫਿਗਰ ਰੱਖ ਰਿਹਾ ਦੁਬਾਰਾ ਦੱਸ ਦੇਣਾ ਕਿ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਲਿਮਟਿਡ ਇਹ ਇਹਨਾਂ ਦਾ ਹੋਟਲ ਦਾ ਨਾਮ ਹੈ ਵੈਸੇ ਉਹਨੂੰ ਸੁਖ ਵਿਲਾਸ ਉਭਰਾਏ ਨਾਲ ਮਿਲ ਕੇ ਚਲਾ ਰਿਹਾ ਹੈ ਅੱਜਕੱਲ ਤੇ ਇਹਦੇ ਵਿੱਚ ਹਾਂਜੀ ਇਹਦੇ ਵਿੱਚ ਪਹਿਲਾਂ ਮੁਰਗੀ ਖਾਨਾ ਸੀ ਬਾਅਦ ਚ ਬਦਲ ਕੇ हां ਉਥੇ ਮੁਰਗੇ ਵੱਢਣੇ ਸ਼ੁਰੂ ਕਰਤੇ ਤੇ 1 ਕਰਬ 8 ਕਰੋੜ 73 ਲੱਖ ਰੁਪਇਆ ਕਹਿੰਦੇ ਗਰੀਬ ਪਰਿਵਾਰ ਹੈ ਸਾਥੋਂ ਦਿੱਤਾ ਨਹੀਂ ਜਾਣਾ ਸੋ ਮਾਫ ਲੋਕਾਂ ਦਾ ਪੈਸਾ ਟੈਕਸ ਦਾ ਪੈਸਾ ਇਸ ਹੋਟਲ ਤੇ ਨਹੀਂ ਲੱਗਦਾ ਬਾਕੀਆਂ ਤੇ ਲੱਗੂਗਾ ਠੀਕ ਹੈ ਜੀ ਮੈਨੂੰ ਲੱਗਦਾ ਸੁਣਿਆ ਮੈਂ ਤਾਂ ਕਦੇ ਦੇਖਿਆ ਨਹੀਂ ਉੱਪਰੋਂ ਦੇਖਿਆ ਕਈ ਵਾਰੀ ਹੈਲੀਕਾਪਟਰ ਦੇ ਉੱਪਰ ਕਿ 4 ਤੋਂ 5 ਲੱਖ ਰੁਪਇਆ ਇੱਕ ਰਾਤ ਦਾ ਕਰਾਇਆ ਵੀ ਹੈ ਹਰ ਇੱਕ ਕਮਰੇ ਦੇ ਪਿੱਛੇ ਪੂਲ ਹੈ ਸੋ ਮੈਂ ਆਪ ਦਾ ਪਰਸਨਲ ਪੂਲ ਸੋ ਇਹ ਕੰਮ ਇਹਨਾਂ ਨੇ ਗਰੀ ਪਰਿਵਾਰ ਨੇ ਕੀਤੇ ਨੇ ਜੀ ਤੇ ਮੇਰੇ ਕੋਲੇ ਕੱਲੇ-ਕੱਲੇ ਡਿਪਾਰਟਮੈਂਟ ਦੀ ਵੀ ਪਈ ਹੈ ਕਿ 10 ਸਾਲ ਦੀ ਇੰਜੈਕਸ਼ਨ ਹੈ 10 ਸਾਲ ਦੀ ਬਿਜਲੀ ਦੀ ਪਈ ਹੈ ਸਾਰੇ ਅਫਸਰਾਂ ਦੇ ਸਾਈਨ ਪਏ ਨੇ ਅਫਸਰ ਕੀ ਕਰਨ ਜੋ ਕਹਿਣਾ ਵੀ ਆਹ ਕਰ ਦੋ ਸਾਈਨ ਕਿ ਜਿਹੜਾ ਜਿਹੜਾ ਐਗਜ਼ੈਂਪਸ਼ਨ ਹੈ 11 5 2015 11 ਮਈ 2015 ਤੋਂ ਲੈ ਕੇ 10 ਮਈ 2025 ਮਾਦਬ ਸ਼ੇਅਰ ਤਾਂ ਕਿਸ ਹਿਸਾਬ ਨਾਲ ਸੀ ਕਿਸੇ ਸ਼ੇਅਰ ਵੀ ਇਹ ਵੱਡੇ ਫਿਰ ਜਦੋਂ ਪ੍ਰਾਈਵੇਟ ਲਿਮਿਟਿਡ ਕੰਪਨੀ ਬਣਾ ਲਈ ਆਪ ਹੀ ਸ਼ੇਅਰ ਕਰ ਲੈ ਸਾਰੇ ਉਹਦੇ ਚ ਜਿਨਨੇ ਮੈਂ ਤੁਹਾਨੂੰ ਦੱਸਿਆ ਕਿ 1 ਲੱਖ 83000 ਦੇ ਨੇੜੇ ਤੇੜੇ ਤਾਂ ਹੈਗੇ ਨੇ ਸੁਖਵੀਰ ਬਾਦਲ ਦੇ ਨਾਮ ਤੇ ਤੇ 183225 ਸੁਖਵੀਰ ਬਾਦਲ ਦੇ ਨਾਮ ਤੇ ਹਰਸਿਮਰਤ ਕੌਰ ਦੇ ਨਾਮ ਤੇ 81500 ਸ਼ੇਅਰ ਨੇ ਤੇ ਡੱਬ ਵਾਲੀ ਟਰਾਂਸਪੋਰਟ ਕੰਪਨੀ ਪ੍ਰਾਈਵੇਟ ਲਿਮਟਿਡ ਦੇ ਨਾਮ ਤੇ 5350 ਸ਼ੇਅਰ ਨੇ ਕੰਸਟਰਕਸ਼ਨ ਕੀਤੀ ਸ਼ੁਰੂ ਹੋਈ ਸੀ 27 5 2013 ਨੂੰ ਤੇ ਮਤਲਬ ਹੋਟਲ ਚੱਲਣ ਲੱਗ ਗਿਆ ਜਾਂ ਓਪਨ ਕਰਤਾ ਪਬਲਿਕ ਜ ਆਪਣੇ ਕਮਰਸ਼ੀਅਲ ਐਕਟੀਵਿਟੀ ਵਾਸਤੇ 1/4/2016 ਨੂੰ ਅੱਜ ਕੱਲ ਇਹ ਉਬਰਾਏ ਸੁਖ ਵਿਲਾਸ ਰਿਜ਼ੋਰਟ ਤੇ ਸਪਾ ਦੇ ਨਾਂ ਤੇ ਚੱਲਦਾ। ਜੇ ਪ੍ਰੋਜੈਕਟ ਕੋਸਤਾ ਇੰਨਾ ਵੱਡਾ ਹੈ ਤੇ ਕੀ ਕਾਰਵਾਈ ਵੀ ਕਰੋਗੇ ਕਿਉਂਕਿ ਉਹਨਾਂ ਕੋਲ ਸਾਰਾ ਡਿਟੇਲਸ ਹੈ ਗਿਆ ਹੈ ਕੌਣ-ਕੌਣ ਅਫਸਰ ਦੇ ਰੋਲ ਕੀ ਕੌਣ ਪਰ ਰੋਲ ਮਦੂਸ ਸੀ ਕੋ ਕਾਰਵਾਈ ਵੀ ਬਿਲਕੁਲ ਹੋਊਗੀ ਕਾਰਵਾਈ ਕਿਹੜੇ-ਕਿਹੜੇ ਐਕਟ ਉਹਨਾਂ ਨੇ ਮਿਸਯੂਜ਼ ਕੀਤੇ ਕਿਹੜੀ ਪਾਵਰ ਨੂੰ ਮਿਸਯੂਜ਼ ਕੀਤਾ ਕਿਉਂ ਇਹ ਪਾਲਿਸੀ ਜਿਹੜੀ ਆਪਣੇ ਲਈ ਸਿਰਫ ਆਪਣੇ ਲਈ ਬਣਾਈ ਗਈ ਤੇ ਪੈਸਾ ਕਿੱਥੋਂ ਜਿਹੜਾ ਆਇਆ ਤੇ ਕਿਵੇਂ ਸੀਐਲਯੂ ਲੈ ਗਏ ਫੋਰੈਸਟ ਡਿਪਾਰਟਮੈਂਟ ਨਾਲ ਕਿਹੜੀਆਂ ਉਹਨਾਂ ਨੂੰ ਫੋਰਸ ਕੀਤਾ ਕਿ ਤੁਸੀਂ ਆਹ ਕਰੋ ਆਹ ਕਰੋ ਆ ਨਾ ਦਿਓ ਆ ਪਰਮਿਸ਼ਨ ਦਿਓ ਆ ਕਰੋ ਇਹ ਤਾਂ ਦੇਖੋ ਅਸੀਂ ਏਜੀ ਸਾਹਿਬ ਨੂੰ ਦਿਖਾਈਆਂ ਹੋਈਆਂ ਚੀਜ਼ਾਂ ਇਹ ਤੇ ਅਸੀਂ ਆਉਣ ਵਾਲੇ ਦਿਨਾਂ 'ਚ ਇਹ ਮੈਂ ਕੋਈ ਕੋਈ ਕਾਂਟੇ ਦੀ ਖਬਰ ਬਣਾਉਣ ਵਾਸਤੇ ਥੋੜੀ ਆਇਆ ਤੁਹਾਡੇ ਸਾਹਮਣੇ ਕਾਰਵਾਈ ਹੋਊਗੀ ਗਲਤ ਕੀਤਾ ਹੋਇਆ ਲੋਕਾਂ ਦਾ ਪੈਸਾ ਮੈਂ ਪਹਿਲਾਂ ਕਹਿੰਦਾ ਰਿਆਂ ਕਿ ਪਹਾੜਾਂ 'ਚ ਬਹੁਤ ਕੁਝ ਲੁਕਿਆ ਪਿਆ ਤੇ ਆਹ ਦੇਖ ਲਓ ਅੱਜ ਅੱਧਾ ਪਹਾੜ ਵੀ ਨਹੀਂ ਫਰੋਲੇ ਜੀ ਕਹੀ ਤੁਹਾਡੀ ਕਾਰਵਾਈ ਮੇਰੇ ਕਾਉਂਟਰ ਥੋੜੀ ਪੈਦਾ ਕਰੇਗੀ ਦੇਖੋ ਲੀਗਲੀ ਤਾਂ ਜਿਹੜੇ ਸਾਨੂੰ ਲੀਗਲ ਐਡਵਾਈਸ ਕਿ ਦਿੱਤੀ ਹੈ ਕਿ ਪਾਲਿਸੀ ਫॉर 1 ਫੈਮਿਲੀ ਓਨਲੀ ਸਿਰਫ ਆਪਣੇ ਹੀ ਉਸ ਹੋਟਲ ਨਾਲ ਰਿਲੇਟਡ ਹੀ ਸਾਰੀ ਪਾਲਿਸੀ ਹੈ ਨਾ ਜੀ ਕਿਸੇ ਹੋਰ ਹੋਟਲ ਨੂੰ ਨੇੜੇ ਤੇੜੇ ਵੀ ਨਹੀਂ ਹੋਏ ਜੀ ਅਸੀਂ ਪਤਾ ਕੀਤਾ ਕਿ ਇਸ ਪਾਲਿਸੀ ਨਾਲ ਕਿਸੇ ਹੋਰ ਨੂੰ ਕੋਈ ਫਾਇਦਾ ਹੋਇਆ ਉਹ ਉਸ ਇਲਾਕੇ ਚ ਜਿਸ ਇਲਾਕੇ ਵਾਸਤੇ ਪਾਲਿਸੀ ਹੈ ਨੋ ਇਕਵਟਰੀਲ ਨੇ ਕੁਝ ਕੀਤਾ ਹੀ ਨਹੀਂ ਜੀ ਕਿਤੇ 2022 ਤੋਂ ਲੈ ਕੇ ਤੱਕੀ ਕੋਈ ਚੱਕੂ ਹੈਗਾ ਇਹ ਪਾਲਸੀ ਨੂੰ ਕਟੋ ਘਟੇ ਰੈਸਟ ਦੇ ਵਿੱਚ ਰੱਦ ਕਰ ਦਿੱਤਾ ਜਾਵੇ ਇਸ ਚੀਜ਼ ਦਾ ਕੋਈ ਰੋਹਿਤ ਜੀ ਥੋੜਾ ਜਿਹਾ ਇੰਤਜ਼ਾਰ ਕਰੋ ਇਹ ਮੈਂ ਪੱਕੇ ਪੈਰੀਂ ਹੱਥ ਪਾਣਾ ਉਹ ਨਾ ਮੈਂ ਕੱਚੇ ਪੈਰੀਂ ਨਹੀਂ ਪਾਉਂਦਾ ਠੀਕ ਹੈ ਨਾ ਇਹ ਕਾਗਜ਼ ਜਿਹੜੇ ਮੈਂ ਤੁਹਾਡੇ ਸਾਹਮਣੇ ਦਿੱਤੇ ਨੇ ਉਹ ਸਿੰਪਲ ਇਹਦੇ ਚੋਂ ਇਹ ਸੈਂਟਰਲ ਆਈਡੀਆ ਹੀ ਨਿਕਲਦਾ ਹੈ ਕੇਂਦਰੀ ਭਾਵ ਕੇ ਆਪ ਪਹਿਲਾਂ ਜ਼ਮੀਨ ਖਰੀਦੀ ਆਪਦੀ ਹੋਰ ਕੰਪਨੀ ਦੇ ਨਾਂ ਤੇ ਫਿਰ ਖਰੀਦੀ ਤਾਜ ਟਰੈਵਲ ਦੇ ਨਾਂ ਤੇ ਫਿਰ ਤਾਜ ਟਰੈਵਲ ਤੋਂ ਆਪ ਖਰੀਦ ਲਈ ਫਿਰ ਇਕੱਠੇ ਕਰਕੇ ਉਸ ਤੋਂ ਬਾਅਦ ਪਾਲਿਸੀ ਬਣਾ ਕੇ ਤੇ ਸਰਕਾਰ ਦੇ ਹਰੇਕ ਡਿਪਾਰਟਮੈਂਟ ਨੂੰ ਕਿਹਾ ਐਗਜ਼ਮਪਟ ਕਰੋ ਸਾਨੂੰ ਇਸ ਟੈਕਸ ਤੋਂ ਬਿਜਲੀ ਤੋਂ ਵੈਟ ਤੋਂ ਜੀਐਸਟੀ ਤੋਂ ਲਗਜ਼ਰੀ ਟੈਕਸ ਤੋਂ ਤੇ ਐਨੂਅਲ ਜਿਹੜੀ ਲਾਇਸੈਂਸ ਫੀਸ ਹੈ ਉਸ ਤੋਂ ਐਗਜ਼ਮਪਟ ਕਰਾ ਲਿਆ ਸੀ ਸਾਹਿਬ ਜੀ ਸਰਕਾਰ ਵੱਲੋਂ ਬੋਲ ਸਕਦਾ ਹੈ ਕਿ ਨਾ ਆਪਾਂ ਤੇ ਸਰਕਾਰੀ ਪਾਲਿਟੀ ਰਾਤੇ ਕਾਰਵਾਈ ਵੀ ਕਿਹਾ ਵੀ ਇੱਕ ਜਿਹੜੀ ਆ ਕਾਰਵਾਈ ਹੋਈ ਅਫਸਰ ਨੂੰ ਤੇ ਕਿਆ ਦੱਸਿਆ ਜਾਂਦਾ ਕਿ ਇਹ ਕਰੋ ਅਫਸਰ ਮਜਬੂਰ ਹੋ ਜਾਂਦੇ ਕਰਨ ਕਿ ਅਫਸਰਾਂ ਦੀ ਜਵਾਬਦੇਹੀ ਤੈਅ ਹੋਈ ਕਿਉਂਕਿ ਬਿਊਰੋਕਰੇਟ ਆਮ ਤੌਰ ਤੇ ਫਸਦੇ ਨਹੀਂ ਹੁੰਦੇ ਕਿਸ ਤਰ੍ਹਾਂ ਦੇ ਕਿ ਉਹ ਵੀ ਇਹਦੇ ਵਿੱਚ ਦੇਖੋ ਜੀ ਜਦੋਂ ਸਾਰਾ ਕੁਝ ਇਹ ਲੀਗਲੀ ਅਸੀਂ ਮੰਨ ਜੋ ਗਾਈ ਕੋਰਟ ਜਾਂ ਜਿੱਥੇ ਵੀ ਜੋ ਵੀ ਅਸੀਂ ਐਕਸ਼ਨ ਲੈਣਾ ਤਾਂ ਉਹਦੇ ਵਾਸਤੇ ਜੋ ਵੀ ਜ਼ਿੰਮੇਦਾਰ ਹੈ ਨਾ ਉਹਨੂੰ ਕਾਰਵਾਈ ਤਾਂ ਉਹਨੂੰ ਸਵਾਲ ਜਵਾਬ ਪੁੱਛ ਕੇ ਚੋਊਗੀ ਵੀ ਕਿਹੜੇ ਕਾਰਨ ਸੀ ਤੈਨੂੰ ਤੁਹਾਨੂੰ ਇਹ ਪਾਲਿਸੀ ਇੱਕਦਮ ਬਣਾਉਣੀ ਪੈਗੀ ਫਿਰ ਬਾਅਦ ਵਿੱਚ ਬੰਦ ਕਰਨੀ ਪੈਗੀ ਇੰਨੀ ਇੰਨੀ ਇਗਜ਼ੈਂਪਸ਼ਨ ਤੁਸੀਂ ਬਿਜਲੀ ਬਿਜਲੀ ਪੰਜਾਬ ਦੇ ਲੋਕਾਂ ਲਈ ਫ੍ਰੀ ਕੋਈ ਨਹੀਂ ਕੀਤੀ ਇੱਕ ਬਹੁਤ ਵੱਡੇ ਹੋਟਲ ਲਈ ਤੁਸੀਂ 11 ਕਰੋੜ ਰੁਪਏ ਦੀ ਬਿਜਲੀ ਫ੍ਰੀ ਕਰ ਰਹੇ ਹੋ ਜਾ ਜੀ ਉਹ ਬਿੱਲ ਭੰਨ ਕੇ ਤਾਂ ਉਹਨੂੰ ਵਾਪਸ ਦੇਣਾ ਪੈਣਾ ਉਹਨਾਂ ਨੂੰ ਸਰਕਾਰ ਨੂੰ ਪੈਸਾ ਵਾਪਸ ਦੇਣਾ ਸੋ ਇਹਦੀ ਅਸੀਂ ਜਾਂਚ ਕਰਾਂਗੇ ਇੱਕ ਜਾਣਾ ਇੱਕ ਜਾਣਾ ਤੁਹਾਨੂੰ ਸਾਰਾ ਪਾਲਿਸੀ ਦੇ ਦਾਂਗੇ ਸਾਰੀ ਪਾਲਿਸੀ ਅਸੀਂ ਤੁਹਾਨੂੰ ਮੈਂ ਕਹੂੰਗਾ ਨਮਨੀਤ ਉਹਨਾਂ ਨੂੰ ਸਾਰੀ ਪਾਲਿਸੀ ਦਾ ਸਾਰਾ ਤੁਹਾਨੂੰ ਬਾਇਓ ਡਾਟਾ ਸਾਰਾ ਕਦੋਂ ਬਣੀ ਕੰਪਨੀ ਕਦੋਂ ਪਾਲਿਸੀ ਆਈ ਕਦੋਂ ਪਾਲਿਸੀ ਲਾਗੂ ਹੋਈ ਸਾਰਾ ਕੁਝ ਤੁਹਾਨੂੰ ਵਿਦ ਡੇਟਸ ਤੇ ਆਪਣੀ ਪੀਰੀਅਡ ਸੀ ਮੋਸਟਲੀ ਨਾ ਤਾਂ ਆਪਣਾ ਸਰਕਾਰ ਸੀ ਉਸ ਵੇਲੇ ਜਦੋਂ ਬਣਾਇਆ ਇਹਨਾਂ ਨੇ ਤੁਸੀਂ ਜੇ ਸੀਬੀਆਂ ਦੇਖਣੀ ਚਾਹੁੰਦੇ ਹੋ ਤੁਹਾਡੀ ਤਮੰਨਾ ਪੂਰੀ ਹੋ ਜੂਗੀ ਛੇਤੀ ਸਿਰਮੌਰ ਕਦੇ ਕਿਹੜਾ ਨੰਬਰ ਵਾਲਾ ਚੱਲਦਾ ਹੈ ਜਿਹੜਾ ਇਹ ਹੋ ਰਿਹਾ ਹੈ ਸਿੰਘ ਸਾਹਿਬ ਜਦੋਂ 1 ਨਵੰਬਰ ਪਾਰਟੀ ਦੀ ਬੈਠਕਾਂ ਦੀ ਰੱਖੀ ਕਿ ਭਾਜਪਾ ਤੇ ਵੀ ਸਵਾਦ ਚੁਕੋਦੇ ਨਹੀਂ ਇਹ ਤਾਂ ਹੀ ਨਾ ਭਾਜਪਾ ਦਾ ਕੀ ਮਨ ਚੁਕੋਦੇ ਸਿੰਘ ਸਾਹਿਬ ਤੁਸੀਂ ਹੋਰ ਨਿਕਲ ਗਏ ਸੀ ਸਿੰਘ ਸਾਹਿਬ ਤੁਸੀਂ 2015 ਤੋਂ ਵਿਕਰ ਕੀਤਾ ਨਾ ਕਾਂਗਰਸ ਦੀ ਕੈਪਟਨ ਦੀ ਵੀ ਟਿਮੋਂ ਇਹਦੇ ਵਿੱਚੋਂ ਨਿਕਲ ਗਈ ਕਿ ਉਹਦੀ ਉਹਦੀ ਵੀ ਤੇ ਫਿਰ ਜਦੋਂ ਨਹੀਂ ਨਹੀਂ ਪਤਾ ਕਿ ਕ੍ਰੀਡ ਇਹੋ ਜਿਹੇ ਕਿਹੜਾ ਕੰਮ ਹੈ ਜੀ ਜਿਉਹਨਾਂ ਦੀ ਇਨਵੋਲਵਮੈਂਟ ਨਹੀਂ ਸੀ ਆਪਸ ਇਕੱਠੇ ਤਾਂ ਹੈਗੇ ਸੀਗੇ ਉਹਨੇ ਚੱਕੀ ਨਹੀਂ ਕੀਤਾ ਕੁਝ ਉਹ ਤਾਂ ਆ ਹੁਣ ਅਸੀਂ ਪੇਸ਼ ਕਰ ਰਹੇ ਹਾਂ ਜਿਹੜੇ ਕੋਟਕਪੂਰਾ ਗੋਲੀ ਕਾਣ ਦਾ ਜੱਬਰਗਾੜੀ ਦਾ ਪਹਿਲਾਂ ਉਹ ਚੋ ਦੇ ਵਿੱਚ ਕਾਂਗਰਸੀ ਟਨਾਰ ਵੀ ਪਹਿਲਾਂ ਹੀ ਨਿਕਲ ਗਈ ਆਪਸ ਤਾਂ ਰਲੇ ਹੋਏ ਸੀਗੇ ਠੀਕ ਹੈ ਨਾ ਬਿਲਕੁਲ ਨਾਲ ਮੋਤੀ ਮਹਿਲ ਵੀ ਹੈ ਉਹ ਠੀਕ ਮਹਿਲ ਹੈ ਸਿਸਮਾ ਸਿਸਮਾ ਵਾਲਾ ਮਹਿਲ ਹੈ ਹਾਂ ਦੇਖੋ ਆਪਸ ਗਵਾਂਡੀ ਵੀ ਨੇ ਉੱਥੇ ਦੇਖੋ ਹੈਨਾ ਉਹ ਵੀ ਚਾਹ ਮਹਿੰਦਰਵਾਦ ਖੋੜਾ ਜਾ ਥੋੜਾ ਜਿਹਾ ਰੁਕ ਜਾਓ ਕਾਲੀ ਨਾ ਕਰੋ ਮਤਲਬ ਸਭ ਦੀ ਵਾਰੀ ਆਊਗੀ ਸਿੰਘ ਸਾਹਿਬ 1 ਨਵੰਬਰ ਵਾਲੇ ਦਿਨ ਜੋ ਤੁਸੀਂ ਬਹਿਸ ਕੀਤੀ ਸੀ ਉਸ ਤੋਂ ਬਾਅਦ ਤੁਹਾਡੇ ਤੇ ਮਾਨਸਾਗੀ ਦਾ ਨੋਟਿਸ ਉਹਨਾਂ ਨੇ ਦਿੱਤਾ ਕਿ ਤੁਸੀਂ ਜਿਹੜੇ ਫੈਕਟਸ ਦੱਸੇ ਨੇ ਉਹ ਗਲਤ ਹੈ ਕਿ ਇਸ ਵਾਰ ਵੀ ਉਹ ਤੁਹਾਨੂੰ ਉਸ ਕੇਸ ਦੇ ਵਿੱਚ ਉਜਾੜ ਸਕਦੇ ਨੇ ਕਿ ਤੁਸੀਂ ਫੈਕਟਸ ਦੇ ਵੀ ਰੋਕਾਂ ਕੇ ਰੱਖੇ ਮੈਂ ਉਲਝਦਾ Ориジナル ਲੱਗਦਾ ਤੁਹਾਨੂੰ ਉਲਝਾ ਸਕਦੇ ਦਾ ਲਫ਼ਜ਼ ਹੀ ਵਧੀਆ ਨਹੀਂ ਹੈਗਾ ਤੁਹਾਡਾ ਹਾਂ ਤੂੰ ਐਸੀ ਇਹ ਕੱਸ ਸਕਦੇ ਹੋ ਕਿ ਤੁਹਾਡੇ ਇਦਾਂ ਕੇਸ ਕਰਦੇ ਨੇ ਕੇਸ ਮੈਂ ਤਾਂ ਹੁਣ ਜਦੋਂ ਜਦੋਂ ਜਾਊਂਗਾ ਹੁਣ ਜਦੋਂ ਮੈਨੂੰ ਸਮਨ ਤਾਮਿਲ ਹੋ ਗਏ ਮੈਂ ਵੀ ਦੱਸਿਆ ਕਰੂੰਗਾ ਵੀ ਇਹ ਤਾਂ ਨੈਰ ਤਾਂ ਛੋਟੀ ਜਿਹੀ ਗੱਲ ਹੈ ਜੀ ਆ ਵੀ ਦੇਖੋ ਹਜੇ ਬਸਾਂ ਵਾਲਾ ਪਿਆ ਹੈ ਹਜੇ ਹਜੇ ਹੋਰ ਬਹੁਤ ਕੁਝ ਪਿਆ ਹੈ ਬੇਨਾਮੀ ਜਿਹੜੀਆਂ ਇਹਦੇ ਚ ਵੀ 4-5 ਜਿਹੜੀਆਂ ਅਸੀਂ ਪਤਾ ਕੀਤਾ ਕਿ 4-5 ਆਪਣੇ ਦੋਸਤ ਮਿੱਤਰ ਨੇ ਮੁਖਸਰ ਵੱਲ ਦੇ ਜਿਹੜੇ ਇਹਦੇ 파ਟਨਰ ਨੇ ਸੋ ਆਪਣੇ ਵੱਲੋਂ ਤਾਂ ਇਹਨੇ ਕੀਤਾ ਬਹੁਤ ਵੀ ਅਸੀਂ ਸਾਨੂੰ ਕੋਈ ਸੋਲਿਡ ਕਰਾਂਗੇ ਕੋਈ ਨਹੀਂ ਪਰ ਫਿਰ ਵੀ ਚੋਰ ਕੋਈ ਨਾ ਕੋਈ ਨਿਸ਼ਾਨੀ ਛੱਡ ਜਾਂਦਾ ਸੋ ਇਹੇ 2000 ਆਪਣੀਤ ਨੇਵਰਚ ਸੱਤ ਤੋਂ ਸਤਾਤਕ ਰਹੇ ਨੇ ਇਹ ਉਦੋਂ ਬਣਿਆ ਸਾਰਾ ਕੁਝ ਤੇ ਅੱਜ ਉਹ ਕਹਿੰਦੇ ਪੰਜਾਬ ਬਚਾਓ ਯਾਤਰਾ ਫਿਰ ਤਾਂ ਕੀ ਤੋਂ ਬਚਾਓ ਯਾਤਰਾ ਐ ਫਿਰ ਇਹਨਾਂ ਨੂੰ ਤੇ ਬਚਾਉਣਾ ਸੀ ਪੰਜਾਬ ਸੋ ਇਸ ਗੱਲ ਦਾ ਇਹ ਕੱਲੀ ਇਹ ਤਾਂ ਕੱਲਾ ਸੁੱਖ ਵਿਲਾਸ ਦਾ ਹੈ ਨਾ ਇਕੋ ਮੈਟਰੋ ਰਿਜ਼ੋਰਟ ਦੇਖੋ ਕਹੇ ਜੇ ਨਾਂ ਰੱਖੇ ਨੇ ਸੰਤਾ ਦੱਸੇ ਸੁੱਖ ਵਿਲਾਸ ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਇਹਨਾਂ ਨੇ ਬੇਨਾਮੀ ਤੇ ਨਾਮੀ ਲੋਕਾਂ ਦੇ ਪੈਸੇ ਤੇ ਬਹੁਤ ਸਾਰੀਆਂ ਪ੍ਰਾਪਰਟੀਆਂ ਬਣਾਈਆਂ ਨੇ ਪਹਿਲਾਂ ਵੀ ਅਸੀਂ ਕੱਢੀਆਂ ਨੇ ਬਹੁਤ ਸਾਰੀਆਂ ਅਫਸਰਾਂ ਦੀਆਂ ਜਾਂ ਜਿਹੜੇ ਪੋਲੀਟੀਕਲੀ ਸਟਰੋਂਗ ਬੰਦੇ ਨੇ ਜਾਂ ਕੋਈ ਲੀਡਰਾਂ ਦੇ ਨੇੜੇ ਬੰਦੇ ਨੇ 11000 ਏਕੜ ਦੇ ਨੇੜੇ ਤੇ ਅਸੀਂ ਹੁਣ ਤੱਕ ਸ਼ਾਮਲਾਟ ਜਾਂ ਫੋਰੈਸਟ ਦੀ ਜ਼ਮੀਨ ਛਡਵਾ ਚੁੱਕੇ ਹਾਂ 11000 ਏਕੜ ਇਹਨਾਂ ਸਾਹਿਬ ਜਿਹੜੀ ਮੁਕਤੀਤਾ ਕਰਤੀ ਉਹਨੇ ਬਾਕੀ ਤੇ ਚਲੋ ਕਰਕ ਤੇ ਬਿਜਲੀ ਵੀ ਤੁਸੀਂ ਉਹ ਕਿਤਾ ਲਿਖਿਆ ਹੋਇਆ ਜੀ ਬਿਜਲੀ ਦਾ ਬਿਜਲੀ ਡਿਪਾਰਟਮੈਂਟ ਦਾ ਵੀ ਇਹ ਨਾਲ हंडर्ड परसेंट इलेक्ट्रिसिटी ड्यूटी हंडरड प्रसेंट बनता टोटल एक मिनट ग्यारह करोड़ चताली लाख सठ हजार बिजली बोर्ड का इलेक्ट्रिसिटी ड्यूटी इलेक्ट्रिसिटी ड्यूटी फॉर टेन ग्यारह पांच तो, तो दस पांच 25 ਤੱਕ ਸੇਰ ਸਰ ਉਸ ਟਾਈਮ ਡਿਸਟੈਂਸ ਸਰਕਾਰ ਨੇ ਇਹ ਨਾਲੀ ਛੂਟ ਦਿੱਤੀ ਮਲਟੀਪਲ ਡਿਪਾਰਟਮੈਂਟਸ ਅਸੀਂ ਇਨਵੋਲਵ ਸੀਗੇ ਮਲਟੀਪਲ ਮਿਨਿਸਟਰ ਵੀ ਇਨਵੋਲ ਹੋਣਗੇ ਸਿਫਟ ਅਡਵਾਈਸ ਤੋਂ ਫਿਰ ਬਾਅਦ ਜਾਂ ਸਾਰੇ ਮੰਤਰੀਆਂ ਖਿਲਾਫ ਹੋਣਗੇ ਸਾਰਾ ਕੁਝ ਜੋ ਜੋ ਵੀ ਬੰਦਾ ਇਹਦੇ ਵਿੱਚ ਇਨਵੋਲ ਹੈ ਉਹਨੂੰ ਜਿਸ ਜਿਸ ਲੈਵਲ ਤੱਕ ਜਿਸ ਪੱਧਰ ਤੱਕ ਉਹਦੀ ਇਨਵੋਲਵਮੈਂਟ ਹੈ ਉਹਨੂੰ ਬੁਲਾਇਆ ਜਾਊਗਾ ਬਕਾਇਦਾ ਉਹਦੇ ਜੋ ਵੀ ਸਰ ਸਾਰੇ ਹੀ ਕਹਤੇ ਜਦੋਂ ਸਾਰੇ ਕਹਤੇ ਜਦੋਂ ਸਾਰੇ ਕੈਬਨਿਟ ਤਾਂ ਫਿਰ ਜਦੋਂ ਕੈਬਨਿਟ ਬਣਾਈ ਸੀ ਸਾਰੇ ਮਿਨਿਸਟਰੀ ਬੈਠੇ ਹੋਣਗੇ ਉੱਤੇ ਜਦੋਂ ਕੈਬਨਿਟ ਚੋ ਅਪਰੂਵਲ ਲਈ ਸਾਰੇ ਮਿਨਿਸਟਰਾਂ ਦੀ ਸਹਿਮਤੀ ਹੋਣੀ ਇੱਕੋ ਇੱਕ ਪ੍ਰੋਜੈਕਟ ਹੈ ਨਾ ਪੂਰੇ ਪੰਜਾਬ ਦਾ ਜਿਹੜਾ ਪੂਰੇ ਦਰ ਮਾਫ ਕਰ ਪੂਰੇ ਇੱਕੋ ਇੱਕੋ ਪ੍ਰੋਜੈਕਟ ਨੇ ਇਹਦਾ ਇਸ ਦਾ ਫਾਇਦਾ ਲਿਆ ਜੀ ਇੱਕੋ ਪਾਲਿਸੀ ਦਾ ਬਹੁਤ ਕਿਸੇ ਦਾ ਨਹੀਂ ਹੋਇਆ ਜੀ ਜੀ ਬਾਤ ਆ ਰਹੀ ਕਮਿਸ਼ਨਰ ਦਾ ਲਿਆ ਲਾ ਇੱਕ ਅਰਬ ਦੇ ਕਰੀਬ ਫਿਰ ਰਿਹਾ ਹੈ ਅਗਰ ਅਗਰ ਜੇ ਇਹ ਪੈਸਾ ਆਇਆ ਉਹਨਾਂ ਸ਼ਾਇਦ ਲੱਗਦਾ ਉਹ ਕਰਜ਼ਾ ਲੈਣਾ ਨਹੀਂ ਬਦਲ ਨਹੀਂ ਇਹ ਤਾਂ ਕੱਲਾ ਇੱਕ ਹੈ ਇਦਾਂ ਇੱਕ ਹੋਟਲ ਦਾ ਹੈ ਕਰਬ 8 ਕਰੋੜ ਹੋਰ ਜਿਹੜੇ ਕੀਤੇ ਨੇ ਸੋ ਇਹ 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 ਇਹੀ ਤਾਂ ਮੈਂ ਪੁੱਛੂੰਗਾ ਨਾ ਬਾਅਦ ਚ ਕਿ ਭਾਈ ਕਰਜ਼ਾ ਜਿਹੜਾ ਲਿਆ ਸੀ ਉਹ ਕਿੱਥੇ ਲਾਇਆ ਹੈ ਸਰ ਇਹ ਪਾਲਿਸੀ ਤੇ ਆ ਦਿਨ ਇਹ ਫਾਇਦਾ ਲਿਆ ਇਹ ਪਾਲਿਸੀ ਅੱਜ ਵੀ ਐਗਜ਼ਿਸਟ ਕਰਦੀ ਹੈ ਪਾਲਿਸੀ ਬਣੀ ਹੋਈ ਇੱਕੋ ਦੀ ਮਾਫੀ ਸਰ ਕਿ ਪਾਲਿਸੀ ਬਣੀ ਹੈ ਜੀ ਕਿਤੇ ਅਸੀਂ ਕਿਉਂਕਿ ਕਿਹੜੇ ਤਰ੍ਹਾਂ ਕਿਤੇ ਪਾਲਿਸੀ ਅੱਜ ਵੀ ਲਾਜ਼ਮੀ ਲੱਗੂ ਹੈ ਜੇ ਫਾਇਦਾ ਸਰ ਮੇਰੇ ਨੂੰ ਨਹੀਂ ਸਾਰਾ ਸੀ ਏਜੀ ਦੇ ਹਿਸਾਬ ਨਾਲ ਸਲਾਹ ਕਰਕੇ ਲੀਗਲੀ ਜੇ ਕੋਈ ਵਿਧਾਨ ਸਭਾ ਚ ਲਿਆਉਣਾ ਪਿਆ ਬਿੱਲ ਵਿਧਾਨ ਸਭਾ ਚ ਲੈ ਕੇ ਆਵਾਂਗੇ ਜੇ ਜੇ ਕੈਬਨਿਟ ਚ ਲਿਆਉਣਾ ਪਿਆ ਕੈਬਨਿਟ ਚ ਲਿਆਵਾਂਗੇ ਪਰ ਤੁਹਾਨੂੰ ਮੈਂ ਦੱਸਣਾ ਚਾਹਨਾ ਕਿ 1 ارب 8 ਕਰੋੜ 70 ਲੱਖ 50000 ਰੁਪਇਆ ਜਨਤਾ ਦਾ ਪੈਸਾ ਗਰੀਬਾਂ ਦਾ ਇਹਨਾਂ ਨੇ ਆਪਦੇ ਹੋਟਲ ਲਈ ਮਾਫ ਕਰਵਾਇਆ ਤੇ ਅੱਜ ਉਹ ਜਿਹੜਾ সুইমিং ਪੂਲ ਹੈ ਉਹ ਚ ਸ਼ਾਇਦ ਪਾਣੀ ਘਟ ਹੈ ਉਹ ਚ ਲੋਕਾਂ ਦੇ ਗਰੀਬਾਂ ਦਾ ਖੂਨ ਜਦਾ ਸੋ ਕਾਰਵਾਈ ਜੋ ਵੀ ਸਖਤ ਤੋਂ ਸਖਤ ਕਰਨੀ ਪਈ ਅਸੀਂ ਕਰਾਂਗੇ हो जाओ भी जल्दी मैं कोई इस तरह दसदा हम जो कागज़ तैयार हो जाएंगे उस तो बाद कार्रवाई शुरू हो जाएगी थो बुला लेंगे इतने नहीं कल ये छूट थोड़ी जो बाकी ले गए छूट वो भी तो वापस करवाएंगे ना क्यों वाए वो वो क्यों एलिजिबल है ओनली ओनली वन होटल वो क्यों एलिजिबल है और क्यों नहीं है बिजली किसी और बिजली ड्यूटी किसी और पे क्यों नहीं माफ है बैट और जीएसटी किसी और के लिए क्यों नहीं माफ है इंडस्ट्री के लिए क्यों नहीं माफ है इन्होंने तो ध्यान ही नहीं दिया अपने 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 काम के लिए जो मर्जी माफ करवा लिया कह रहे दो हज़ार पंद्रह उसी तो डेट तो ही करेंगे ना जी जिस जिस डेट तो उन्होंने पैसा लेना शुरू किया वापस कि आ भी माफ आ भी माफ आ भी माफ सो इस करके मैं कह जी हूँ आज तक दस त ਅੱਜ 29 ਫਰਵਰੀ ਐ ਠੀਕ ਐ ਨਾ ਅੱਜ ਤੁਹਾਨੂੰ ਦੱਸਤਾ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਕਾਰਵਾਈ ਹੁੰਦੀ ਰਹੂਗੀ ਤੁਹਾਡੇ ਟੀਵੀ ਕੈਮਰਾ ਰਹੀਂ ਤੇ ਤੁਹਾਡੀਆਂ ਕਲਮਾਂ ਰਹੀਂ ਜਨਤਾ ਸਾਹਮਣੇ ਜਾਂਦੀ ਰਹੂਗੀ ਬਹੁਤ-ਬਹੁਤ ਧੰਨਵਾਦ ਤੇ ਚਾਹ ਪਾਣੀ ਦਾ ਪ੍ਰਬੰਧ ਚਾਹ ਪਾਣੀ ਪੀ ਕੇ ਜਾਇਓ ਔਰ ਬਹੁਤ-ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਸ਼ਾਰਟ ਨੋਟਿਸ ਤੇ ਆਇਓ ਤੇ ਇਹ ਜਿਹੜਾ ਇਹਨਾਂ ਲਈ ਤਾਂ ਸੁੱਖ-ਵਿਲਾਸ ਐ ਪਰ ਪੰਜਾਬ ਦੀ ਜਨਤਾ ਲਈ ਇਹ ਦੁੱਖ-ਵਿਲਾਸ ਐ ਇਹ ਸਾਰਾ ਇੱਕ-ਇੱਕ ਰੁਪਏ ਦਾ ਹਿਸਾਬ ਜਿਹੜਾ ਉਹ ਲਵਾਂਗੇ ਤੇ ਪੈਸਾ ਵਾਪਸ ਖਜ਼ਾਨੇ ਜਾਊਗਾ ਖਜ਼ਾਨੇ ਚੋਂ ਫੇਰ ਦੁਬਾਰਾ ਉਹਨਾਂ ਗਰੀਬ ਲੋਕਾਂ ਕੋਲ ਜਾਊਗਾ ਜਿਨ੍ਹਾਂ ਦੇ ਟੈਕਸ ਦਾ ਪੈਸਾ ਹੈ